ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ, ਉੱਥੇ ਗ੍ਰਿਫਤਾਰੀਆਂ ਹੋਈਆਂ ਨੇ। ਬੇਸ਼ੱਕ ਪਹਿਲਾਂ ਇੱਕ ਮੀਟਿੰਗ ਹੋਈ ਹੈ ਚੰਡੀਗੜ੍ਹ 'ਚ, ਜਿਹਦੇ ਵਿੱਚ ਕੇਂਦਰ ਸਰਕਾਰ ਦੇ ਨੁਮਾਇੰਦੇ, ਸਟੇਟ ਸਰਕਾਰ ਦੇ ਨੁਮਾਇੰਦੇ ਅਤੇ ਕਿਸਾਨ ਆਗੂ ਹਾਜ਼ਰ ਹੋਏ, ਪਰ ਉਸ ਤੋਂ ਬਾਅਦ ਇੱਕਦਮ ਅਚਨਚੇਤ ਅਰੈਸਟ ਕਰ ਲਏ ਜਾਂਦੇ ਨੇ, ਕਸਟਡੀ 'ਚ ਲੈ ਲਏ ਜਾਂਦੇ ਨੇ ਕਿਸਾਨ ਲੀਡਰ ਜਾਂ ਕਿਸਾਨ ਜਿਹੜੇ ਉੱਥੇ ਗਏ ਸੀ। ਖੈਰ, ਇਹਦਾ ਇੰਪੈਕਟ ਹੈ, ਜਿਹੜਾ ਪ੍ਰਭਾਵ ਹੈ, ਉਹ ਕਾਫੀ ਗਲਤ ਗਿਆ ਵੀ ਮੀਟਿੰਗ ਤੇ ਵੀ ਬੁਲਾਉਣਾ ਅਤੇ ਅਰੈਸਟ ਵੀ ਕਰ ਲੈਣਾ। ਐਮਐਸਪੀ ਇੱਕ ਮੇਨ ਮੁੱਦਾ ਹੈ ਜਿਹਦੇ ਤੇ ਗੱਲ ਅੜੀ ਆ ਕੇ। ਇਹ ਸਹੀ ਹੈ ਵੀ ਕੋਈ ਸਟੇਟ ਗਵਰਨਮੈਂਟ ਛੇਤੀ ਕੀਤਿਆਂ ਐਮਐਸਪੀ ਦੇਣ 'ਚ ਅਸਮਰੱਥ ਹੁੰਦੀ। ਉਹਦਾ ਕਾਰਨ ਕੀ ਹੈ? ਕਿਉਂਕਿ ਫੰਡ, ਮੰਡੀਕਰਨ, ਸਟੋਰੇਜ, ਪੈਸਾ। ਅੱਜ ਜੇਕਰ ਤੁਸੀਂ ਨਿਗਾਹ ਮਾਰ ਲਓ ਤਾਂ ਇੰਡੀਆ ਦੀਆਂ ਜਿੰਨੀਆਂ ਸਟੇਟਸ ਨੇ, ਸੂਬੇ ਨੇ, ਤਕਰੀਬਨ ਜ਼ਿਆਦਾਤਰ ਅੰਡਰ ਡੈਪਥ ਨੇ। ਉਹਨਾਂ ਨੇ ਕਰਜ਼ਾ ਲੈ ਕੇ ਆਪਣਾ ਕੰਮ ਚਲਾ ਰਹੇ। ਅਜਿਹੀ ਸਥਿਤੀ 'ਚ ਇੱਕ ਐਮਐਸਪੀ ਦੀ ਪਾਲਿਸੀ ਫਾਰਮੂਲੇਟ ਕਰ ਲੈਣਾ, ਬਣਾ ਲੈਣਾ ਬਹੁਤ ਮੁਸ਼ਕਲ ਹੈ। ਖੈਰ, ਪਹਿਲਾਂ ਵਾਅਦੇ ਕਰ ਲੈਂਦੇ ਨੇ। ਗਲਤੀ ਦੇਖੋ ਪੋਲੀਟੀਕਲ ਪਾਰਟੀਆਂ ਦੀ ਵੀ ਬਹੁਤ ਵੱਡੀ ਹੈ ਇਹਦੇ ਵਿੱਚ, ਚਾਹੇ ਉਹ ਕੋਈ ਹੋਵੇ। ਇਲੈਕਸ਼ਨ ਤੋਂ ਪਹਿਲਾਂ ਇਹ ਹੁੰਦਾ ਵੀ ਸਰਕਾਰ ਬਣਾ ਲਈਏ, ਫਿਰ ਸਟੇਜਾਂ ਤੋਂ ਭਾਸ਼ਣ ਦੇ ਦਿੱਤੇ ਜਾਂਦੇ ਨੇ ਵੀ ਐਮਐਸਪੀ ਮਿਲੂਗੀ। ਉਹ ਨਹੀਂ ਐਮਐਸਪੀ ਦੇ ਸਕੇ, ਅਸੀਂ ਦੇਵਾਂਗੇ। ਉਹ ਤੁਹਾਡੀ ਫਸਲ ਦਾ ਦਾਣਾ ਦਾਣਾ ਨਹੀਂ ਚੱਕ ਸਕੇ, ਅਸੀਂ ਚੱਕਾਂਗੇ। ਵਾਅਦੇ ਹੋ ਜਾਂਦੇ ਨੇ। ਸੱਚੇ ਕਿਸਾਨ ਵੀ ਨੇ, ਸੱਚੇ ਮਜ਼ਦੂਰ ਵੀ ਨੇ, ਕਿਉਂਕਿ ਵਾਅਦੇ ਹੋਏ ਸੀ, ਉਹਨਾਂ ਨੂੰ ਲੈ ਕੇ ਧਰਨੇ ਤੇ ਬੈਠੇ। ਪਰ ਜਿਵੇਂ ਇੱਕਦਮ ਗ੍ਰਿਫਤਾਰੀਆਂ ਹੋਈਆਂ ਕਿਸਾਨਾਂ ਦੀਆਂ ਜਾਂ ਮਜ਼ਦੂਰਾਂ ਦੀਆਂ ਜਿਹੜੇ ਮੀਟਿੰਗ ਕਰਨ ਗਏ, ਉਹ ਗਲਤ ਹੋਇਆ। ਤਕਰੀਬਨ ਸਾਢੇ ਤਿੰਨ ਸੌ ਚਾਰ ਸੌ ਦਿਨ ਹੋ ਗਏ ਧਰਨੇ ਤੇ ਬੈਠੇ ਨੂੰ, ਜੇਕਰ ਆਪਾਂ ਕੈਲਕੂਲੇਸ਼ਨ ਕਰੀਏ ਸਾਲ ਤੋਂ ਉੱਪਰ ਚਲਿਆ ਗਿਆ, ਹੱਲ ਕੋਈ ਵੀ ਨਹੀਂ ਨਿਕਲਿਆ। ਇਹ ਜ਼ਰੂਰ ਹੈ ਵੀ ਜਿਹੜਾ ਬਿਜ਼ਨਸ ਹੈ, ਵਪਾਰੀ ਹੈ, ਉਹਦੇ ਵਪਾਰ ਨੂੰ ਨੁਕਸਾਨ ਹੁੰਦਾ ਸੀ, ਮਹਿੰਗਾ ਪੈਂਦਾ ਸੀ ਉਹਨੂੰ। ਕਾਰਨ ਕੀ ਹੈ ਵੀ ਘੁੰਮ ਕੇ ਆਉਂਦੇ ਸੀ ਲੋਕ, ਜਿਵੇਂ ਅੰਬਾਲੇ ਤੋਂ, ਯੂਪੀ ਤੋਂ ਜੇ ਦਿੱਲੀ ਤੋਂ ਸਮਾਨ ਕੋਈ ਖਰੀਦੋ ਫਰੋਖਤ, ਕੋਈ ਰਾਅ ਮਟੀਰੀਅਲ, ਕੋਈ ਦੁਕਾਨਦਾਰੀ ਦਾ ਸਮਾਨ ਲੈ ਕੇ ਆਉਣਾ, ਤਾਂ ਉਹ ਅੰਬਾਲੇ ਤੋਂ ਫਿਰ ਜਦੋਂ ਪੰਜਾਬ 'ਚ ਐਂਟਰ ਕਰਦੇ ਸੀ ਤਾਂ ਫਿਰ ਉਹ ਡੇਰਾ ਬਸੀ, ਬਨੂੜ ਜਾਂ ਘਨੌਰ ਕੰਨੀ, ਲੋਹ ਸਿੰਬਲੀ, ਉੱਥੇ ਤਾਂ ਸੜਕਾਂ ਦਾ ਵੀ ਬਹੁਤ ਬੁਰਾ ਹਾਲ ਹੋ ਗਿਆ ਪਿੰਡਾਂ 'ਚ, ਇੱਧਰੋਂ ਘੁੰਮ ਕੇ ਆਉਣਾ ਪੈਂਦਾ ਸੀ, ਸਮਾਂ ਬਹੁਤ ਲੱਗਦਾ ਸੀ। ਪ੍ਰਭਾਵ ਪਿਆ ਉਹਨਾਂ ਦੇ ਵਪਾਰ ਦੇ ਉੱਤੇ। ਪਰ ਫਿਰ ਇੰਨੇ ਦਿਨ ਬਿਠਾ ਕੇ ਸਰਕਾਰ ਵੀ ਆਖਰਕਾਰ ਜਦ ਉਹਨੂੰ ਪਤਾ ਸੀ ਵੀ ਇਹ ਗੱਲ ਬਣਨੀ ਨਹੀਂ, ਉਹ ਪਹਿਲਾਂ ਹੀ ਕਹਿ ਦਿੰਦੇ, ਨਾਲੇ ਤਾਂ ਕਿਸਾਨਾਂ ਦਾ ਵੀ ਟਾਈਮ ਬਚਦਾ, ਉਹ ਵੀ ਹੈਰਾਨ ਨਾ ਹੁੰਦੇ। ਹੁਣ ਮੀਟਿੰਗਾਂ ਦਾ ਦੌਰ ਚੱਲਿਆ, ਉਹਦੇ ਵਿੱਚੋਂ ਵੀ ਕੁਝ ਨਹੀਂ ਨਿਕਲਿਆ, ਐਂਡ 'ਚ ਗ੍ਰਿਫਤਾਰੀ ਹੋ ਗਈ।
ਐਮਐਸਪੀ ਮੇਨ ਇੱਕ ਜਿਹੜਾ ਅੜਿੱਕਾ ਇਸ ਟਾਈਮ। ਹੁਣ ਜਿਵੇਂ ਐਤਕੀ ਸਰ੍ਹੋਂ ਦੀ ਫਸਲ ਸੀ, ਕਿਸਾਨਾਂ ਨੇ ਕਾਫੀ ਵੱਡੀ ਗਿਣਤੀ 'ਚ ਬੀਜੀ ਹੈ ਉਹ, ਅਤੇ ਰਾਜਪੁਰੇ ਮੰਡੀ ਦਾ ਰੇਟ ਪਤਾ ਲੱਗਿਆ ਵੀ ਸੱਤ ਹਜ਼ਾਰ ਪ੍ਰਤੀ ਕੁਇੰਟਲ ਤੱਕ ਵੀ ਗਿਆ, ਅਤੇ ਝਾੜ ਹੈ ਜਿਹੜਾ ਪ੍ਰਤੀ ਏਕੜ ਪ੍ਰੋਡਕਸ਼ਨ ਹੈ ਉਹ ਛੇ ਤੋਂ ਸੱਤ ਕੁਇੰਟਲ ਵੀ ਹੈ, ਜ਼ਿਆਦਾ ਵੀ ਹੋਣੀ ਹੈ ਕਈ ਵਾਰੀ ਕਿਸੇ ਦੇ। ਤਾਂ ਪਰ ਜੋ ਕੁੱਲ ਮਿਲਾ ਕੇ ਜੇਕਰ ਆਪਾਂ ਸਾਰਾ ਸਿਨੈਰੀਓ ਦੇਖੀਏ ਤਾਂ ਇਹਦੇ ਵਿੱਚੋਂ ਇੱਕ ਗੱਲ ਨਿਕਲ ਕੇ ਸਾਹਮਣੇ ਆਉਂਦੀ ਵੀ ਜੇ ਸਰਕਾਰਾਂ ਚਾਹਣ, ਹੁਣ ਦੇਖੋ ਜੇ ਇਹ ਸਟੇਟ ਗਵਰਨਮੈਂਟ ਦੇ ਹੱਥ 'ਚ ਨਹੀਂ ਮੰਨ ਲਓ ਇਹ ਜਿਹੜਾ ਐਮਐਸਪੀ ਦਾ, ਤਾਂ ਉਹ ਘੱਟੋ ਘੱਟ ਇੱਕ ਮਿਡਲ ਮੈਨ ਬਣ ਕੇ ਕੇਂਦਰ ਨਾਲ ਕਿਸਾਨਾਂ ਦੀਆਂ ਮੀਟਿੰਗਸ ਕਰਾ ਕੇ ਕੋਈ ਹੱਲ ਤਾਂ ਕੱਢੇ। ਜੇ ਮੂੰਗੀ ਦੀ ਦਾਲ, ਮਸਰੀ, ਮਾਂਹ, ਸਰ੍ਹੋਂ, ਸੂਰਜਮੁਖੀ, ਮੱਕੀ, ਇਹਦੇ ਉੱਤੇ ਐਮਐਸਪੀ ਮਿਲ ਜਵੇ ਤਾਂ ਕ੍ਰੌਪ ਡਾਈਵਰਸੀਫਿਕੇਸ਼ਨ ਵੀ ਹੋ ਜਾਣੀ ਹੈ, ਫਸਲਾਂ ਦਾ ਫਸਲਾਂ ਵੀ ਚੇਂਜ ਹੋ ਜਾਣੀਆਂ, ਵਿਭਿੰਨਤਾ ਆ ਜਾਣੀ ਹੈ ਤੇ ਕਿਸਾਨਾਂ ਦਾ ਵੀ ਫਾਇਦਾ ਹੋ ਜਾਣਾ। ਹੁਣ ਐਤਕੀ ਜੇ ਰਾਈ ਦੀ ਫਸਲ ਪ੍ਰਤੀ ਏਕੜ ਪੰਜਾਹ ਹਜ਼ਾਰ ਹੋਈ ਹੈ ਕਿਸਾਨ ਦੀ, ਮੰਨ ਲਓ ਪ੍ਰੋਡਕਸ਼ਨ ਹੋਈ ਹੈ, ਤਾਂ ਉਹਨੂੰ ਬੈਨੀਫਿਟ ਹੀ ਹੋਇਆ। ਹੁਣ ਜੇਕਰ ਇਹਨੂੰ ਦੇਖ ਕੇ ਜ਼ਿਆਦਾ ਕਿਸਾਨ ਗਾਹਾਂ ਨੂੰ ਬੀਜਣਗੇ, ਰਾਇਆ ਲਾਉਣ ਆਪਣੇ ਖੇਤਾਂ ਦੇ ਵਿੱਚ ਪ੍ਰੋਡਕਸ਼ਨ ਕਰਨਗੇ, ਤਾਂ ਨੈਚੁਰਲੀ ਜਿਹੜੀ ਕੀਮਤ ਉਹ ਘਟ ਜਾਣੀ ਹੈ, ਉਹ ਪ੍ਰਾਈਸ ਉਹ ਘਟ ਜਾਣਾ, ਕਿਸਾਨ ਨੂੰ ਲਾਸ ਹੋਣ ਲੱਗ ਜਾਣਾ। ਜੇ ਐਮਐਸਪੀ ਹੋਊਗੀ ਤਾਂ ਇੱਕ ਥਾਂ ਤੇ ਖੜ੍ਹ ਕੇ ਰੇਟ ਹੈ ਜਿਹੜਾ ਉਹ ਆਪਣੀ ਫਸਲ ਹੈ ਉਸ ਤੇ ਵੇਚੀ ਜਾ ਸਕਦੀ ਹੈ। ਸੋ ਕੁੱਲ ਮਿਲਾ ਕੇ ਹੱਲ ਹੈ ਜਿਹੜਾ ਆਖਰਕਾਰ ਉਹ ਸਰਕਾਰਾਂ ਨੇ ਹੀ ਕਰਨਾ ਹੁੰਦਾ। ਲੋਕ ਵੋਟਾਂ ਪਾਉਂਦੇ ਨੇ, ਸਰਕਾਰਾਂ ਬਣਾਉਂਦੇ ਨੇ, ਉਮੀਦ ਰੱਖਦੇ ਨੇ ਵੀ ਯਾਰ ਕੋਈ ਹੱਲ ਨਿਕਲੂਗਾ, ਕੋਈ ਗੱਲ ਬਣੂਗੀ। ਪਰ ਜਦੋਂ ਇਸ ਤਰ੍ਹਾਂ ਹੁੰਦਾ ਵੀ ਮੀਟਿੰਗਾਂ ਚੱਲਦੀਆਂ ਨੇ ਅਤੇ ਅਰੈਸਟ ਕਰ ਲਏ ਜਾਂਦੇ ਨੇ, ਉਹਦਾ ਪ੍ਰਭਾਵ ਵੀ ਜਿਹੜਾ ਫਿਰ ਗਲਤ ਪੈਂਦਾ। ਇਹ ਹੁਣ ਸਰਕਾਰਾਂ ਨੂੰ ਚਾਹੀਦਾ ਵੀ ਉਹ ਕੋਈ ਨੀਤੀ ਬਿਨਾਂ ਧਰਨਿਆਂ ਪ੍ਰਦਰਸ਼ਨਾਂ ਤੋਂ ਜੇ ਕਿਤੇ ਬਣਾਈ ਜਾਵੇ, ਇਹਨਾਂ ਦੀ ਲੋੜ ਹੀ ਨਾ ਪਵੇ। ਇਹ ਸਰਕਾਰਾਂ ਕਰ ਸਕਦੀਆਂ, ਕੇਂਦਰ ਸਰਕਾਰ ਕਰ ਸਕਦਾ, ਪੰਜਾਬ ਸਰਕਾਰ ਕਰ ਸਕਦੀ ਹੈ, ਮਿਲ ਬੈਠ ਕੇ। ਪਰ ਜੇ ਧਰਨਾ ਵੀ ਲੱਗ ਗਿਆ, ਧਰਨਾ ਵੀ ਸੈਂਕੜੇ ਦਿਨ ਚੱਲ ਗਿਆ, ਨਿਕਲਿਆ ਰਿਜ਼ਲਟ ਕੁਛ ਨਹੀਂ, ਹੈਰਾਨਗੀ ਹੋਈ, wastage of money and power, ਅਤੇ ਉਸ ਤੋਂ ਬਾਅਦ ਰਿਜ਼ਲਟ ਜ਼ੀਰੋ, ਗ੍ਰਿਫਤਾਰੀਆਂ, ਫਿਰ ਤਾਂ ਫਾਇਦਾ ਕੋਈ ਨਹੀਂ, ਫਿਰ ਤਾਂ ਸਮੇਂ ਦੀ ਬਰਬਾਦੀ ਹੈ ਅਤੇ ਖਾਮਖਾਹ ਦੇ ਟਕਰਾਅ ਨੇ ਜਿਹੜੇ ਆਖਰਕਾਰ ਜਿਹੜੀ ਕਿਸਾਨੀ ਹੈ, ਜਿਹੜੀ ਪਹਿਲਾਂ ਹੀ ਆਰਥਿਕ ਤੌਰ ਤੇ ਡੋਲ ਚੁੱਕੀ ਹੈ, ਇਹ ਉਹਨੂੰ ਹੋਰ ਹਿਲਾ ਦੇਣਗੇ। ਨਿਕਲਣਾ ਕੁਛ ਨਹੀਂ, ਸਿਰਫ ਟਕਰਾਅ, ਧਰਨੇ, ਪ੍ਰਦਰਸ਼ਨ।